ਵੱਖਰੀ ਪਠਾਨਕੋਟੀ ਬੋਲਦੇ ਪੰਜਾਬੀ, ਜਿੱਥੇ ਹਰ ਗੱਲ ਪਿੱਛੇ ਲਾ ਕੇ ਦਾ ਬੋਲਦੇ। ਭਾਜੀ ਭਾਜੀ ਬੋਲਦੇ ਜਲੰਧਰੀਏ ਜ਼ਿਆਦਾ, ਦੂਜੇ ਭਾਊ ਲੋਕ ਵੱਡਿਆਂ ਨੂੰ ਭਾ ਬੋਲਦੇ। ਬੋਲੇ ਪਟਿਆਲਾ ਕੋਈ ਨਵਾਬਾਂ ਵਾਲੀ ਬੋਲੀ, ਬੰਦੇ ਰੋਪੜ ਕੁਰਾਲੀ ਵੱਲ ਤਾਂ ਬੋਲਦੇ। ਬੋਲਦੇ ਮੁਕਤਸਰੀ ਸਾਹਿਬ ਸਾਹਿਬ ਜ਼ਿਆਦਾ, ਕੁਝ ਮੋਗੇ ਵੱਲ ਬਾਪੂ ਜੀ ਨੂੰ ਬਾਹ ਦੱਸਦੇ। ਵੱਢ ਟੁੱਕ ਕਰਤੀ ਪੰਜਾਬੀ ਦੀ ਪੰਜਾਬੀਆਂ ਨੇ, ਜਿਹੜੇ ਬੱਚੇ ਪਾਪਾ ਜੀ ਨੂੰ ਪਾ ਦੱਸਦੇ। ਮਾਣ ਕਿਸੇ ਦੇ ਮਿੱਤ ਨਹੀਂ ਹੁੰਦੇ, ਗਿੱਲ ਗੱਲਾਂ ਵਿੱਚ ਜਿੱਤ ਨਹੀਂ ਹੁੰਦੇ। ਸੰਧੂ ਸ਼ਰਾਬੀ ਨਿੱਤ ਨਹੀਂ ਹੁੰਦੇ, ਪਰ ਉੱਡਦੀ ਗੱਲ ਹਵਾ ਵਾਂਗੂ, ਕਦੇ ਕਦੇ ਤਾਂਬੇ ਦਾ ਪਾਣੀ ਵਿਕੇ ਸੋਨੇ ਦੇ ਭਾਅ ਵਾਂਗੂ। ਵੇ ਮਰਨਿਓ ਤੁਹਾਡੀ ਕੀ ਚਟਨੀ ਸਰਦਾਰੀ, ਜੇ ਸੌਖਾ ਦਮ ਹੀ ਆਇਆ ਨਾ। ਉਹ ਬੰਦਾ ਹੀ ਕੀ ਜੋ ਬੰਦੇ ਦੇ ਕੰਮ ਹੀ ਆਇਆ ਨਾ। ਮੈਂ ਵੀ ਆ ਇਨਸਾਨ ਤੇ ਚੰਗੀ ਜ਼ਿੰਦਗੀ ਚਾਹੁੰਨੀ ਆ। ਆ ਕੱਪੜੇ ਆ ਕਿਸੇ ਮੈਡਮ ਦੇ ਮੈਂ ਭੀੜੇ ਕਰ ਕਰ ਪਾਉਣੀ ਆ। ਘਰ ਘਰ ਵਿੱਚ ਦੁੱਖ ਦਲਿੱਦਰ ਇੱਕ ਦਾਤੇ ਦੀ ਖੇਡ ਅਵੱਲੀ ਏ। ਵੇ ਆਪਾਂ ਇਕੱਲੇ ਹੀ ਨਹੀਂ ਮਜਬੂਰ, ਇਹ ਹਵਾ ਹੀ ਇਹੋ ਜਿਹੀ ਚੱਲੀ ਏ। ਮੇਰੀ ਇਕੱਲੇ ਦੀ ਮਜਬੂਰੀ ਨਹੀਂ, ਇਹ ਹਵਾ ਹੀ ਇਹੋ ਜਿਹੀ ਚੱਲੀ ਏ। ਕਿ ਸਾਡੀ ਸੰਗਤ ਬਹਿੰਦੀ ਪੰਗਤ ਵਿੱਚ ਇਹ ਰੰਗਤ ਗੁਰੂਆਂ ਪੀਰਾਂ ਦੀ। ਤੂੰ ਸੀਟ ਕਰਾ ਕੇ ਬੁੱਕ ਤੇ ਭਾਸ਼ਾ ਸਿੱਖਦੀ ਐ ਤਕਦੀਰਾਂ ਦੀ। ਛੱਡ ਗੀਤਾ ਗ੍ਰੰਥ ਕੁਰਾਨ ਤੇ ਨਾ ਹੀ ਤੱਕਿਆ ਮੱਕੇ ਕਾਬੇ ਨੂੰ। ਮੈਂ ਭਗਤ ਪੁਜਾਰੀ ਨਾਨਕ ਦਾ, ਤੂੰ ਪੂਜੇ ਨਿਰਮਲ ਬਾਬੇ ਨੂੰ।
ਗਾਇਕੀ ਤੇ ਗੀਤਕਾਰੀ ਨੂੰ ਲੈ ਕੇ ਸਾਡੇ ਸਮਾਜ 'ਚ ਅਕਸਰ ਇਹ ਗਿਲਾ ਰਹਿੰਦਾ ਹੈ ਕਿ ਅੱਜ ਕੱਲ੍ਹ ਨਾ ਤਾਂ ਗੀਤ ਚੰਗੇ ਆਉਂਦੇ ਹੈ, ਨਾ ਗਾਇਕੀ ਚੰਗੀ ਹੈ, ਲਿਰਿਕਸ ਹੈ ਜਿਹੜੇ ਬੋਲ ਹੈ ਉਹ ਹੁਣ ਚੰਗੇ ਨਹੀਂ ਰਹਿ ਗਏ। ਪਰ ਕੀ ਕਦੇ ਤੁਸੀਂ ਆਪਣੇ ਮਨ ਨੂੰ ਸਵਾਲ ਕੀਤਾ ਹੈ ਕਿ ਜਿਹੜੇ ਚੰਗਾ ਗਾਉਂਦੇ ਹੈ, ਚੰਗਾ ਲਿਖਦੇ ਹੈ, ਤੁਸੀਂ ਉਹਨਾਂ ਨੂੰ ਕਿੰਨਾ ਕੁ ਸੁਣਿਆ, ਕਿੰਨਾ ਕੁ ਪ੍ਰਮੋਟ ਕੀਤਾ ਹੈ? ਐਸਾ ਹੀ ਇੱਕ ਸ਼ਖਸ ਹੈ, ਛੋਟੇ ਜਿਹੇ ਪਿੰਡ ਕੌਣੀ ਦਾ ਰਹਿਣ ਵਾਲਾ ਕਾਕਾ ਕੌਣੀ। ਨਾਮ ਸ਼ਾਇਦ ਪਹਿਲੀ ਵਾਰ ਸੁਣ ਰਹੇ ਹੋਵੋਗੇ। ਗੀਤਕਾਰੀ ਤੇ ਗਾਇਕੀ ਜਦੋਂ ਸੁਣੋਗੇ ਤਾਂ ਇਸ ਗੱਲ ਦਾ ਜਵਾਬ ਤੁਸੀਂ ਆਪ ਦੇ ਦਿਓ ਕਿ ਚੰਗਾ ਹੈ ਜਾਂ ਮਾੜਾ ਹੈ, ਔਰ ਸਾਡਾ ਤੁਹਾਡਾ ਤੁਹਾਡੇ ਨਾਲ ਉਹਨੂੰ ਰੂਬਰੂ ਕਰਾਉਣਾ ਠੀਕ ਸੀਗਾ ਜਾਂ ਨਹੀਂ ਠੀਕ ਸੀਗਾ। ਗੱਲਬਾਤ ਕਰਦੇ ਹਾਂ, ਸਾਡੇ ਨਾਲ ਨੇ ਕਾਕਾ ਕੌਣੀ। ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਭਾਜੀ, ਔਰ Daily Post Punjabi ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਮੇਰੇ ਵੱਲੋਂ, ਯਾਨੀ ਕਾਕਾ ਕੌਣੀ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜਨਾਬ ਤੁਹਾਨੂੰ ਸਾਰਿਆਂ ਨੂੰ।
ਤੁਹਾਡੇ ਨਾਲ ਗੱਲਾਂ ਬਾਤਾਂ ਕਰਾਂਗੇ, ਗੱਲਾਂ ਬਾਤਾਂ ਦਾ ਸਿਲਸਿਲਾ ਸ਼ੁਰੂ ਕਰਾਂਗੇ ਪਰ ਕਿਉਂਕਿ ਬਹੁਤ ਸਾਰੇ ਲੋਕ ਤੁਹਾਨੂੰ ਨਹੀਂ ਜਾਣਦੇ, ਇਸ ਕਰਕੇ ਜਿੱਥੋਂ ਤੁਹਾਡੀ ਪਛਾਣ ਬਣਨੀ ਚਾਹੀਦੀ ਹੈ, ਕੋਈ ਇੱਕ ਗੀਤ ਸੁਣਾਓ ਜਿੱਥੋਂ ਸ਼ੁਰੂਆਤ ਕਰੀਏ ਤੇ ਲੋਕਾਂ ਨੂੰ ਪਤਾ ਲੱਗੇ ਕਿ ਤੁਸੀਂ ਕਿਸ ਪੱਧਰ ਦੇ ਲਿਖਾਰੀ ਹੈਗੇ ਹੋ।
ਜੀ। ਦੁੱਖਾਂ ਨੇ ਜਵਾਨੀ ਖੋਰੀ ਲੰਘ ਚੱਲੀ ਚੋਰੀ ਚੋਰੀ, ਟੱਪੀਏ ਜੀ ਕਿਹੜੀ ਮੋਰੀ ਰਾਹ ਕੀਤੇ ਬੰਦ ਨੇ। ਲੱਡੂਆਂ 'ਚ ਜ਼ਹਿਰਾਂ ਉਹੀ, ਤੱਤੀਆਂ ਦੁਪਹਿਰਾਂ ਉਹੀ, ਉਹੀ ਤਪੇ ਸੂਰਜ ਤੇ ਉਹੀ ਦਾਗੀ ਚੰਦ ਨੇ। ਅਕਲੋਂ ਨਦਾਨ ਹੋ ਗਏ ਮਾਪੇ ਪਰੇਸ਼ਾਨ ਹੋ ਗਏ, ਮੁੰਡੇ ਕੀ ਜਵਾਨ ਹੋ ਗਏ ਸੁਣਦੇ ਨਾ ਗੱਲਾਂ ਨੂੰ। ਨਸ਼ੇ ਦੀ ਬਿਮਾਰੀ ਇੱਥੇ ਖੇਡੇ ਕੀ ਖਿਡਾਰੀ ਇੱਥੇ, ਪਹਿਲਾਂ ਵਾਂਗੂ ਘਿਓ ਨਹੀਂ ਖਵਾਉਂਦਾ ਕੋਈ ਮੱਲਾਂ ਨੂੰ। ਨਸ਼ੇ ਦੀ ਬਿਮਾਰੀ ਇੱਥੇ ਖੇਡੇ ਕੀ ਖਿਡਾਰੀ ਇੱਥੇ, ਪਹਿਲਾਂ ਵਾਂਗੂ ਘਿਓ ਨਹੀਂ ਖਵਾਉਂਦਾ ਕੋਈ ਮੱਲਾਂ ਨੂੰ। ਉਹ ਸਿਰ ਤੇ ਉਧਾਰ ਮਾੜਾ, ਪਿੰਡ 'ਚ ਵਿਗਾੜ ਮਾੜਾ, ਗੁੱਸੇ 'ਚ ਕਰਾੜ ਤੇ ਦਹਾੜ ਮਾੜੀ ਸ਼ੇਰ ਦੀ।
ਰੱਖਣਾ ਕਬੂਤਰਾਂ ਦਾ, ਮੰਨਣਾ ਏ ਸੂਤਰਾਂ ਦਾ, ਅੱਖ ਬੜੀ ਤੇਜ਼ ਹੁੰਦੀ ਸੱਪ ਤੇ ਬਟੇਰ ਦੀ। ਗੰਗੂ ਕਰਤੂਤ ਕੀਤੀ, ਬੰਦਾ ਸਿੰਘ ਸੂਤ ਕੀਤੀ, ਭੇਡਾਂ ਪਹਿਨੀ ਜਾਂਦੀਆਂ ਸੀ ਸ਼ੇਰਾਂ ਦੀਆਂ ਖੱਲਾਂ ਨੂੰ। ਨਸ਼ੇ ਦੀ ਬਿਮਾਰੀ ਇੱਥੇ, ਖੇਡੇ ਕੀ ਖਿਡਾਰੀ ਇੱਥੇ, ਪਹਿਲਾਂ ਵਾਂਗੂ ਘਿਓ ਨਹੀਂ ਖਵਾਉਂਦਾ ਕੋਈ ਮੱਲਾਂ ਨੂੰ। ਪਿੰਡਾਂ ਦੀ ਵੀ ਰਾਤ ਹੋ ਗਈ, ਦੇਖਿਆ ਮੈਂ ਬਹੁਤ ਹੋ ਗਈ, ਬਾਪੂ ਦੀ ਜੇ ਮੌਤ ਹੋ ਗਈ ਕੋਈ ਵਿਰਲਾਪ ਨਾ। ਅੱਲਾ ਦਿਸੇ, ਰਾਮ ਦਿਸੇ, ਉੱਚਾ ਗੁਰੂ ਧਾਮ ਦਿਸੇ, ਇੱਕ ਗੱਲ ਆਮ ਦਿਸੇ, ਕਰਦਾ ਕੋਈ ਜਾਪ ਨਾ। ਕੌਣੀ ਵਾਲਾ ਕਾਕਾ ਮੈਂ, ਇਲਾਕਾ ਏ ਫਰੀਦਕੋਟ, ਗੱਲਾਂ ਨਾਲ ਹੀ ਬੰਨ ਮਾਰੇ ਪਾਣੀ ਦੀਆਂ ਛੱਲਾਂ ਨੂੰ। ਨਸ਼ੇ ਦੀ ਬਿਮਾਰੀ ਇੱਥੇ, ਖੇਡੇ ਕੀ ਖਿਡਾਰੀ ਇੱਥੇ, ਪਹਿਲਾਂ ਵਾਂਗੂ ਘਿਓ ਨਹੀਂ ਖਵਾਉਂਦਾ ਕੋਈ ਮੱਲਾਂ ਨੂੰ। ਇੱਕ ਮੈਂ ਚੀਜ਼ ਤੁਹਾਨੂੰ ਮੈਂ ਵੈਸੇ ਹੀ ਬੋਲ ਕੇ ਦੱਸ ਦਿੰਦਾ ਕਿ ਉੱਚੇ ਰੁਤਬੇ ਮੱਕੜਾਂ ਦੇ ਤੇ ਬਿਜ਼ਨਸ ਚੱਲਦੇ ਕੱਕੜਾਂ ਦੇ, ਇੱਥੇ ਸਭ ਦੇ ਬਿਸਤਰ ਲੱਕੜਾਂ ਦੇ, ਕਾਕਾ ਗਮੀ ਮਨਾਉਂਦਾ ਚਾਹ ਵਾਂਗੂ, ਕਦੇ ਕਦੇ ਤਾਂਬੇ ਦਾ ਪਾਣੀ ਵਿਕੇ ਸੋਨੇ ਦੇ ਭਾਅ ਵਾਂਗੂ। ਜ਼ਿਮੀਂਦਾਰੇ ਦਾ ਯੁੱਧ ਨਹੀਂ ਮੁੱਕਦਾ, ਗੁੱਜਰਾਂ ਦੇ ਘਰੋਂ ਦੁੱਧ ਨਹੀਂ ਮੁੱਕਦਾ, ਜੱਟ ਦਾ ਨਹੀਂ ਕਦੇ ਕੁੜਤਾ ਸੁੱਕਦਾ, ਤਪੇ ਭਾਦੋਂ ਦੇ ਤਾਅ ਵਾਂਗੂ, ਕਦੇ ਕਦੇ ਤਾਂਬੇ ਦਾ ਪਾਣੀ ਵਿਕੇ ਸੋਨੇ ਦੇ ਭਾਅ ਵਾਂਗੂ। ਇੱਦਾਂ ਦੀਆਂ ਗੱਲਾਂ ਬਾਤਾਂ।
ਬਹੁਤ ਸੋਹਣਾ ਲਿਖਿਆ ਤੁਸੀਂ, ਮੱਕੜਾਂ ਦੇ ਰੁਤਬੇ ਉੱਤੇ ਦੱਸ ਗਏ ਹੋ ਤੁਸੀਂ, ਪਰ ਤਵਾ ਦੂਜਿਆਂ ਤੇ ਵੀ ਲਾਇਆ। ਮੈਂ ਪੂਰਾ ਸੁਣਿਆ ਹੋਇਆ ਪਹਿਲਾਂ, ਇਸ ਕਰਕੇ ਦਰਸ਼ਕਾਂ ਨੂੰ ਦੱਸ ਰਿਹਾ। ਸ਼ੁਰੂਆਤ ਵਾਲੀਆਂ ਲਾਈਨਾਂ ਵੀ ਇੱਕ ਵਾਰ ਬੋਲ ਦਿਓ।
ਓਕੇ ਜੀ। ਰਾਹ ਦੀ ਕੱਢੀ ਦਾਰੂ ਅੱਥਰੀ ਮੀਟ ਬਣਾਇਆ ਮਹਿਰੇ ਦਾ, ਉਂਗਲਾਂ ਹੀ ਚੱਟੀ ਜਾਂਦਾ ਬੰਦਾ ਬੈਠਾ ਕੱਲ੍ਹ ਦੁਪਹਿਰੇ ਦਾ। ਜੱਟ ਲਈ ਹੋਰ ਪਦਾਰਥ ਨਹੀਂ ਕੋਈ ਮਜਬੀ ਸਿੱਖ ਦੀ ਚਾਹ ਵਾਂਗੂ, ਕਦੇ ਕਦੇ ਤਾਂਬੇ ਦਾ ਪਾਣੀ ਵਿਕੇ ਸੋਨੇ ਦੇ ਭਾਅ ਵਾਂਗੂ। ਮਾਣ ਕਿਸੇ ਦੇ ਮਿੱਤ ਨਹੀਂ ਹੁੰਦੇ, ਗਿੱਲ ਗੱਲਾਂ ਵਿੱਚ ਜਿੱਤ ਨਹੀਂ ਹੁੰਦੇ, ਸੰਧੂ ਸ਼ਰਾਬੀ ਨਿੱਤ ਨਹੀਂ ਹੁੰਦੇ, ਪਰ ਉੱਡਦੀ ਗੱਲ ਹਵਾ ਵਾਂਗੂ, ਕਦੇ ਕਦੇ ਤਾਂਬੇ ਦਾ ਪਾਣੀ ਵਿਕੇ ਸੋਨੇ ਦੇ ਭਾਅ ਵਾਂਗੂ। ਇਹ ਸਾਡੇ ਪੁਰਾਣੀਆਂ ਬਜ਼ੁਰਗਾਂ ਦੀਆਂ ਕੁਝ ਕਹਾਵਤੀ ਗੱਲਾਂ ਨੇ ਅਤੇ ਉਹਨਾਂ ਨੂੰ ਮੈਂ ਆਪਣੇ ਰੰਗ 'ਚ ਆਪਣੇ ਤਰੀਕੇ ਨਾਲ ਮੈਂ ਇਹਨੂੰ ਪੇਸ਼ ਕੀਤਾ ਜੀ।
ਪਰ ਮਾਨਾਂ ਨੂੰ ਤਾਂ ਨਾਰਾਜ਼ ਕਰ ਗਏ ਹੋ ਤੁਸੀਂ, ਕਹਿੰਦੇ ਮਿੱਤ ਨਹੀਂ ਹੁੰਦੇ ਕਿਸੇ ਦੇ।
ਨਹੀਂ ਨਹੀਂ, ਮਾਨ ਦੇਖੋ
ਪੰਜਾਬ ਦੇ ਸਾਰੇ ਗਾਇਕ ਹੀ ਮਾਨ ਨੇ ਅੱਜ ਕੱਲ੍ਹ।
ਜੀ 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 ਫਿਰ ਮੇਰਾ ਕਹਿਣ ਦਾ ਉਹ ਮਤਲਬ ਨਹੀਂ ਹੈ। ਇਹ ਪਤਾ ਕੀ ਹੈ, ਇਕੱਲੇ ਗਾਇਕ ਮਾਨ ਹੀ ਨਹੀਂ ਹੈ, ਮਾਨ ਬਹੁਤ ਵੱਡੀ ਇੱਕ ਕਾਸਟ ਹੈ, ਬਹੁਤ ਵੱਡੀ ਯੂਨਿਟ ਹੈ ਇੱਕ ਇਹਨਾਂ ਦੀ। ਔਰ ਮੇਰੇ ਤਾਂ ਜਿੰਨੇ ਕੁ ਫਰੈਂਡ ਆ ਬਹੁਤ ਸਾਰੇ ਅੱਛੇ ਆ। ਇੱਕ ਬਜ਼ੁਰਗੀ ਕਹਾਵਤਾਂ ਨੇ, ਮੈਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ, ਅਤੇ ਸੋ ਉਹਦੇ ਜ਼ਰੀਏ ਮੈਂ ਇਹ ਚੀਜ਼ਾਂ ਨੂੰ ਲਿਖਦਾ ਵਾਂ ਜੀ।
ਅੱਗੇ ਗੀਤ ਜ਼ਰੂਰ ਸੁਣੂੰਗਾ, ਆਪਣੇ ਬਾਰੇ ਥੋੜ੍ਹਾ ਬਹੁਤ ਦੱਸੋ, ਦਰਸ਼ਕ ਨਹੀਂ ਜਾਣਦੇ ਤੁਹਾਨੂੰ, ਤੁਹਾਡਾ ਨਾਂ ਨਹੀਂ ਸੁਣਿਆ।
ਮੈਂ ਮੇਰਾ ਜਿਹੜਾ ਪਿੰਡ ਆ ਉਹ ਕੌਣੀ ਆ, ਜ਼ਿਲ੍ਹਾ ਫਰੀਦਕੋਟ, ਮਾਲਵਾ ਬੈਲਟ ਦੇ ਵਿੱਚ ਪੈਂਦਾ। ਅਤੇ ਨਾਮ ਮੇਰਾ ਪੱਕਾ ਨਾਮ ਜਿਹੜਾ ਸ਼ਮਿੰਦਰ ਸਿੰਘ ਆ। ਫਿਰ ਉਸ ਤੋਂ ਬਾਅਦ ਜਦੋਂ ਹੁਣ ਟੇਪ ਕੀਤੀ ਹੈ, ਸੁਰਜੀਤ ਪਾਤਰ ਸਾਹਿਬ ਨੇ ਮੈਨੂੰ ਰਿਲੀਜ਼ ਕੀਤਾ ਸੀ ਔਰ ਫਾਈਨ ਟੋਨ ਕੈਸਟ ਕੰਪਨੀ ਨੇ ਮੇਰੇ ਚੌਦਾਂ ਪੰਦਰਾਂ ਜਿਹੜੇ ਸ਼ੇਅਰ ਅਤੇ ਵਿਦ ਗੀਤ ਉਹ ਟਰੈਕ ਜਿਹੜੇ ਰਿਲੀਜ਼ ਕੀਤੇ ਸੀਗੇ, ਉਹਦੇ ਵਿੱਚ ਕਾਕਾ ਕੌਣੀ ਦੇ ਮਾਰਕੇ ਹੇਠ ਮੇਰੇ ਨਾਮ ਦੇ ਨਾਲ ਉਹ ਸ ਸਰੋਤਿਆਂ ਦੀ ਜਿਹੜਾ ਸਨਮੁਖ ਕੀਤਾ ਹੈ ਜੀ। ਅਤੇ ਬਸ ਇਹੀ ਆਪਣੇ ਮੇਰੇ ਬਾਰੇ ਗੱਲਾਂ ਨੇ ਜੀ।
ਕੀ ਕਾਰਨ ਕੀ ਹੈ ਜੋ ਤੁਸੀਂ ਗਾ ਰਹੇ ਹੋ, ਜੋ ਲਿਖ ਰਹੇ ਹੋ, ਉਹ ਬੜਾ ਨੇੜੇ ਹੈ ਯਥਾਰਥ ਦੇ, ਸਾਡੇ ਪੰਜਾਬੀਆਂ ਦੇ ਬੜਾ ਨੇੜੇ ਹੈ, ਮਕਬੂਲੀਅਤ ਕਿਉਂ ਨਹੀਂ ਮਿਲ ਰਹੀ?
ਮਕਬੂਲੀਅਤ ਕਹਿੰਦੇ ਮੈਂ ਲਿਖੀ ਸੀ ਇੱਕ ਚੀਜ਼ ਕਿ ਕਾਕੇ ਨੇ ਤਾਂ ਜ਼ਿੰਦਗੀ ਕੱਢ ਲਈ ਦੁੱਖੜੇ ਝੇਲਦਿਆਂ। ਇਹ ਇਕੱਲੀ ਮੇਰੀ ਗੱਲ ਨਹੀਂ, ਬਹੁਤੇ ਲੋਕਾਂ ਦੀ ਗੱਲ ਹੈ ਕਿ ਕਾਕੇ ਨੇ ਤਾਂ ਜ਼ਿੰਦਗੀ ਕੱਢ ਲਈ ਦੁੱਖੜੇ ਝੇਲਦਿਆਂ, ਇਹ ਕਿਸਮਤ ਵਾਲ ਨਾਲ ਜ਼ਿੰਦਗੀ, ਇਹ ਜ਼ਿੰਦਗੀ ਨਾਲ ਕਿਸਮਤ ਵਾਲੇ ਕੁੰਡੇ ਮੇਲਦਿਆਂ। ਕਾਕੇ ਨੇ ਤਾਂ ਜ਼ਿੰਦਗੀ ਕੱਢ ਲਈ ਦੁੱਖੜੇ ਝੇਲਦਿਆਂ, ਇਹ ਜ਼ਿੰਦਗੀ ਨਾਲ ਕਿਸਮਤ ਵਾਲੇ ਕੁੰਡੇ ਮੇਲਦਿਆਂ। ਦਿਲ ਨਹੀਂ ਮੰਨਦਾ ਹਾਂ ਹੂੰ ਜੀ ਬਸ ਕਰਨੀ ਪੈਂਦੀ ਆ, ਤੇ ਤੜਕੇ ਉੱਠ ਕੇ ਚਾਹ ਆਪ ਨੂੰ ਧਰਨੀ ਪੈਂਦੀ ਹੈ। ਕਈ ਵਾਰੀ ਤਾਂ ਇੰਨੇ ਕਰਦਿਆਂ ਕਰਦਿਆਂ ਮੁੱਖ ਤੋਂ ਕੰਬਲ ਲਹਿੰਦਾ ਏ, ਤਿੱਖੀ ਧੁੱਪ ਦਾ ਤਪਸ਼ ਜਿਹਾ ਚਿਹਰੇ ਤੇ ਪੈਂਦਾ ਏ। ਇੰਨੇ ਕਰਦਿਆਂ ਕਰਦਿਆਂ ਮੁੱਖ ਤੋਂ ਕੰਬਲ ਲਹਿੰਦਾ ਏ, ਤਿੱਖੀ ਧੁੱਪ ਦਾ ਤਪਸ਼ ਜਿਹਾ ਚਿਹਰੇ ਤੇ ਪੈਂਦਾ ਏ। ਫਿਰ ਖੜ੍ਹੀ ਕੰਧ ਤੇ ਤਾਈ ਕਹੂ ਰਜਾਈ ਲਾ ਦੇਵੇ, ਪੁੱਤ ਬਣ ਕੇ ਆ ਸਾਡੀ ਮੱਝ ਦੇ ਟੀਕਾ ਲਾ ਦੇਵੇ। ਵੀ ਅਸੀਂ ਚਾਹ ਪੀਣ ਤੋਂ ਬੈਠੇ ਨਿਆਣੇ ਬੜਾ ਤਪਾਉਂਦੇ ਆ, ਵੇ ਤੇਰੇ ਤਾਏ ਨੂੰ ਤਾਂ ਸ਼ੈਲਰ ਵਾਲੇ ਬੜਾ ਸਤਾਉਂਦੇ ਆ। ਵੇ ਮਰਨਿਓ ਤੁਹਾਡੀ ਕੀ ਚੱਟਣੀ ਸਰਦਾਰੀ, ਜੇ ਸੌਖਾ ਦਮ ਹੀ ਆਇਆ ਨਾ, ਉਹ ਬੰਦਾ ਹੀ ਕੀ ਜੋ ਬੰਦੇ ਦੇ ਕੰਮ ਹੀ ਆਇਆ ਨਾ। ਮੈਂ ਵੀ ਆ ਇਨਸਾਨ ਤੇ ਚੰਗੀ ਜ਼ਿੰਦਗੀ ਚਾਹੁੰਦੀ ਆ, ਆ ਕੱਪੜੇ ਆ ਕਿਸੇ ਮੈਡਮ ਦੇ ਮੈਂ ਭੀੜੇ ਕਰ ਕਰ ਪਾਉਣੀ ਆ। ਘਰ ਘਰ ਵਿੱਚ ਦੁੱਖ ਦਲਿੱਦਰ ਇੱਕ ਦਾਤੇ ਦੀ ਖੇਡ ਅਵੱਲੀ ਏ, ਵੇ ਆਪਾਂ ਇਕੱਲੇ ਹੀ ਨਹੀਂ ਮਜਬੂਰ, ਇਹ ਹਵਾ ਹੀ ਇਹੋ ਜਿਹੀ ਚੱਲੀ ਏ, ਮੇਰੀ ਇਕੱਲੇ ਦੀ ਮਜਬੂਰੀ ਨਹੀਂ, ਇਹ ਹਵਾ ਹੀ ਇਹੋ ਜਿਹੀ ਚੱਲੀ ਏ।
ਗੀਤ ਸ਼ਰਾਰਤੀ ਹੈ ਪਰ ਸੱਚ ਦੇ ਬੜਾ ਨੇੜੇ ਹੈ।
ਜੀ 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 ਮੈਂ ਜ਼ਿਆਦਾ ਮੋਸਟਲੀ ਇਹਨਾਂ ਚੀਜ਼ਾਂ ਨੂੰ ਹੀ ਜ਼ਿਆਦਾ ਤਰਜੀਹ ਦਿੱਤੀ ਆ, ਇਹਨਾਂ ਚੀਜ਼ਾਂ ਨੂੰ ਜ਼ਿਆਦਾ।
ਤੇ ਅਬਜ਼ਰਵ ਕਿੱਥੋਂ ਕਰਦੇ ਹੋ? ਤੁਹਾਡੇ ਨਾਲ ਬੀਤਦੀਆਂ ਇਹ ਗੱਲਾਂ ਜਾਂ ਫਿਰ ਆਂਢ ਗੁਆਂਢ ਕਿਤੇ ਤੁਰੇ ਜਾਂਦੇ ਕਿਸੇ ਨੂੰ ਦੇਖ ਲਿਆ, ਉੱਥੋਂ ਗੀਤ ਬਣ ਜਾਂਦਾ?
ਮੈਂ ਪਲੱਸ ਟੂ ਦੇ ਵਿੱਚ ਕੀਤੀ ਸੀਗੀ M G M school Faridkot, Mahatma Gandhi school Faridkot ਤੋਂ। ਮੈਂ ਲਿਟਰੇਚਰ ਦੇ ਨਾਲ ਬਹੁਤ ਜ਼ਿਆਦਾ ਪਹਿਲੇ ਦਿਨ ਤੋਂ ਬਹੁਤ ਨੇੜੇ ਰਿਹਾ। ਉਹਦੇ ਵਿੱਚ ਮੈਂ ਬਹੁਤ ਕੁਛ ਸਿੱਖਿਆ, ਹਿਸਟਰੀ ਦੇ ਵਿੱਚੋਂ, ਪੰਜਾਬੀ ਲਾਜ਼ਮੀ ਦੇ ਵਿੱਚੋਂ ਮੈਂ ਬਹੁਤ ਕੁਛ ਸਿੱਖਿਆ। ਕੁਝ ਚੰਗੀਆਂ ਗੱਲਾਂ, ਕੁਝ ਚੰਗੀਆਂ ਕਿਤਾਬਾਂ ਜਦੋਂ ਮੈਂ ਪੜ੍ਹਦਾ ਤਾਂ ਵੈਸੇ ਮੈਂ ਇਹਨਾਂ ਇਹਨਾਂ ਚੀਜ਼ਾਂ ਨੂੰ ਕਿਤਾਬਾਂ ਬਹੁਤੀਆਂ ਨਹੀਂ ਮੈਂ ਪੜ੍ਹ ਪਾਇਆ, ਪਰ ਜਿੰਨਾ ਕੁ ਮੈਂ ਪੜ੍ਹਿਆ ਜਾਂ ਜਿੰਨਾ ਕੁ ਮੇਰੇ ਦਿਮਾਗ 'ਚ ਚੇਤਿਆਂ 'ਚ ਵਸੀ ਗੱਲ, ਮੇਰਾ ਜਿਹੜਾ ਬਹਿਣ ਉੱਠਣ ਰਿਹਾ ਉਹ ਆਪ ਤੋਂ ਸਿਆਣੀ ਉਮਰ ਦੇ ਫੌਜੀ ਬੰਦਿਆਂ ਨਾਲ, ਜਿੱਦਾਂ ਜਿੱਥੇ ਵੀ ਮੈਂ ਜੋਬ ਕੀਤੀ ਆ, ਇੱਦਾਂ ਦੇ ਲੋਕਾਂ ਨਾਲ ਰਿਹਾ ਕਿ ਉਹ ਆਟੋਮੈਟਿਕ ਸਿਆਣੀਆਂ ਗੱਲਾਂ ਇਨ ਜਦੋਂ ਤੁਸੀਂ ਕਿਸੇ ਵੀ ਤੁਹਾਡੀ ਜਿਹੜੀ ਮਹਿਫਲ ਹੁੰਦੀ ਆ, ਜਿਹੜੀ ਤੁਹਾਡੀ ਸੁਸਾਇਟੀ ਹੁੰਦੀ ਆ, ਉਹਦੇ ਵਿੱਚੋਂ ਤੁਹਾਨੂੰ ਉਹਦਾ ਰੰਗ ਜਿਹੜਾ ਚੜ੍ਹਦਾ ਹੀ ਚੜ੍ਹਦਾ। ਉਹ ਤੁਸੀਂ ਜੇ ਸ ਵਧੀਆ ਲੋਕਾਂ ਦੀ ਕਰੋਗੇ ਤਾਂ ਵਧੀਆ ਰੰਗ ਚੜੂਗਾ, ਜੇ ਤੁਸੀਂ ਉੱਦਾਂ ਦੀ ਮੁੰਡਿਆਂ ਖੁੰਡਿਆਂ ਦੀ ਜਾਂ ਉੱਦਾਂ ਦੀ ਸੰਗਤ ਕਰੋਗੇ ਤਾਂ ਉਹ ਰੰਗ 'ਤੇ ਜਿਹੜੀ ਤੁਹਾਨੂੰ ਜਿਵੇਂ ਇੱਕ ਚੀਜ਼ ਸੀ, ਰੰਗਤ ਵਾਲੀ ਗੱਲ ਤੋਂ ਮੈਨੂੰ ਗੱਲ ਯਾਦ ਆ ਗਈ ਕਿ ਸਾਡੀ ਸੰਗਤ ਬਹਿੰਦੀ ਪੰਗਤ ਵਿੱਚ ਰੰਗਤ ਗੁਰੂਆਂ ਪੀਰਾਂ ਦੀ, ਤੂੰ ਸੀਟ ਕਰਾ ਕੇ ਬੁੱਕ ਤੇ ਭਾਸ਼ਾ ਸਿੱਖਦੀ ਐ ਤਕਦੀਰਾਂ ਦੀ। ਛੱਡ ਗੀਤਾ ਗ੍ਰੰਥ ਕੁਰਾਨ ਤੇ ਨਾ ਹੀ ਤੱਕਿਆ ਮੱਕੇ ਕਾਬੇ ਨੂੰ, ਮੈਂ ਭਗਤ ਪੁਜਾਰੀ ਨਾਨਕ ਦਾ ਤੂੰ ਪੂਜੇ ਨਿਰਮਲ ਬਾਬੇ ਨੂੰ। ਜੀ
ਬਹੁਤ ਖੂਬ, ਇਹ ਵੀ ਇਹ ਵੀ ਸਮਾਜ ਚੋਂ ਚੱਕ ਲਈ ਤੁਸੀਂ ਗੱਲ, ਕਟਾਕਸ਼ ਹੋ ਗਿਆ।
ਜੀ ਜੀ
ਪਰ ਇਸੇ ਤੇ ਆ ਰਿਹਾ, ਬਹੁਤ ਵੱਖੋ ਵੱਖਰੇ ਤੁਸੀਂ ਕਹਿ ਰਹੇ ਹੋ ਕਿ ਤੁਸੀਂ ਗੀਤ ਜਿਸ ਤਰ੍ਹਾਂ ਤੁਹਾਡੇ ਬਾਰੇ ਜਿੰਨਾ ਵੀ ਪੜ੍ਹਿਆ ਕਿ ਲਿਖਦੇ ਰਹੇ ਹੋ, ਡਿਫਰੈਂਟ ਰੰਗ ਕੀ ਹੈਗਾ ਆ?
ਜੀ। ਤੀਰਾਂ ਤੋਂ ਤੇਜ਼ ਹੁੰਦੇ, ਓ ਤੀਰਾਂ ਤੋਂ ਤੇਜ਼ ਹੁੰਦੇ ਘੋੜੇ ਦੇ ਪੌੜ, ਬੱਚੇ ਦੀ ਚੌੜ, ਗੋਤ ਦੇ ਮੌੜ ਰੱਖਦੇ ਬੁੱਕਲ ਵਿੱਚ ਚਲਾਕੀ। ਦੋਵੇਂ ਚੀਜ਼ਾਂ ਬਦਲਦੀਆਂ ਉਮਰ ਨਾਲ ਅਕਲਾਂ, ਬਚਪਨੀ ਸ਼ਕਲਾਂ, ਇਹ ਕਰਦਾ ਵਕਤ ਜਦੋਂ ਗੁਸਤਾਖੀ। ਦੋਵੇਂ ਚੀਜ਼ਾਂ ਬਦਲਦੀਆਂ ਉਮਰ ਨਾਲ ਅਕਲਾਂ, ਬਚਪਨੀ ਸ਼ਕਲਾਂ, ਖੇਡਦਾ ਵਕਤ ਜਦੋਂ ਗੁਸਤਾਖੀ। ਨੀ ਬਾਗਾਂ ਦੀ ਏ ਮੋਰਨੀਏ, ਓ ਬਾਗਾਂ ਦੀਏ ਮੋਰਨੀਏ, ਸਦਾ ਨਾ ਬਾਗੀ ਬੁਲਬੁਲ ਬੋਲੇ, ਇਹ ਸਾਰੇ ਉੱਡ ਜਾਣਗੇ ਨੀ ਤੂੰ ਜਿਸ ਦਿਨ ਹੱਥੀਂ ਪਿੰਜਰੇ ਖੋਲੇ, ਤੇਰੇ ਹੱਥ ਨਹੀਂ ਲੱਗਣੇ ਨੀ ਇਹ ਚਿੱਟੇ ਹੰਸ ਕਲੈਰੀ ਮੋਰ ਮਿਰਗ ਤੇ ਗਏ ਬਟੇਰੇ ਖਾਕੀ। ਦੋਵੇਂ ਚੀਜ਼ਾਂ ਬਦਲਦੀਆਂ ਉਮਰ ਨਾਲ ਅਕਲਾਂ, ਬਚਪਨੀ ਸ਼ਕਲਾਂ, ਇਹ ਕਰਦਾ ਵਕਤ ਜਦੋਂ ਗੁਸਤਾਖੀ। ਦੋਵੇਂ ਚੀਜ਼ਾਂ ਬਦਲਦੀਆਂ ਉਮਰ ਨਾਲ ਅਕਲਾਂ, ਬਚਪਨੀ ਸ਼ਕਲਾਂ, ਖੇਡਦਾ ਵਕਤ ਜਦੋਂ ਗੁਸਤਾਖੀ। ਮੇਵੇ ਘਰੇ ਬਣਾਏ ਸੀ, ਬਸ ਇੱਕ ਮੋਹਰ ਵਿਦੇਸ਼ੀ ਲਾਤੀ। ਤੁਸੀਂ ਖੈਰਾਂ ਮੰਗੀਆਂ ਸੀ, ਅਸੀਂ ਖੈਰਾਂ ਮੰਗੀਆਂ ਸੀ, ਜ਼ਹਿਰ ਤੂੰ ਪੀਪੇ ਭਰ ਭਰ ਪਾਤੀ। ਖਾਧੀ ਪੀਤੀ ਪਚਦੀ ਨਾ, ਓ ਖਾਧੀ ਪੀਤੀ ਪਚਦੀ ਨਾ, ਚੀਜ਼ ਬਾਜ਼ਾਰੂ ਠੇਕੇ ਦੀ ਦਾਰੂ, ਬੰਦਾ ਕੋਈ ਤਾਰੂ ਕਰ ਗਿਆ ਖੜੇ ਪਾਣੀ ਦੀ ਗਾਹਕੀ। ਦੋਵੇਂ ਚੀਜ਼ਾਂ ਬਦਲਦੀਆਂ ਉਮਰ ਨਾਲ ਅਕਲਾਂ, ਬਚਪਨੀ ਸ਼ਕਲਾਂ, ਇਹ ਕਰਦਾ ਵਕਤ ਜਦੋਂ ਗੁਸਤਾਖੀ। ਦੋਵੇਂ ਚੀਜ਼ਾਂ ਬਦਲਦੀਆਂ ਉਮਰ ਨਾਲ ਅਕਲਾਂ, ਬਚਪਨੀ ਸ਼ਕਲਾਂ, ਖੇਡਦਾ ਵਕਤ ਜਦੋਂ ਗੁਸਤਾਖੀ। ਓ
ਕਿਸ ਸ਼ੈਲੀ ਦੇ ਸਮਝਦੇ ਹੋ ਆਪਦੇ ਆਪ ਨੂੰ ਕਿ ਤੁਸੀਂ ਇੱਥੇ ਜੇ ਫਿੱਟ ਬਹਿੰਦੇ ਹੋ? ਕਿਉਂਕਿ ਅੱਜ ਕੱਲ ਇੱਕ ਸਿੱਧੂ ਵਾਲਾ ਦੌਰ ਚੱਲ ਰਿਹਾ, ਸਿੱਧੂ ਵੱਖਰੇ ਤਰ੍ਹਾਂ ਦੀ ਗਾਇਕੀ ਕਰ ਰਿਹਾ ਹੈ, ਇੱਕ ਦੇਬੀ ਹੋਣਾ ਵਾਲਾ, ਜਿਸ ਤਰ੍ਹਾਂ ਤੁਸੀਂ ਸ਼ੇਰੋ ਸ਼ਾਇਰੀ ਕਰਦੇ ਹੋ, ਦੇਬੀ ਮਖਸੂਸਪੁਰੀ ਸਾਹਿਬ ਦਾ ਬੜਾ ਹੀ ਮਕਬੂਲੀਅਤ, ਅੱਜ ਵੀ ਲੋਕ ਉਹਨਾਂ ਨੂੰ ਸੁਣਦੇ ਆ। ਵਾਰਸ ਭਰਾਵਾਂ ਨੂੰ ਇੱਕ ਵੱਖਰੇ ਤਰ੍ਹਾਂ ਦੀ ਉਹ ਵੀ ਗਾਇਕੀ, ਉਹਨਾਂ ਨੂੰ ਵੀ ਲੋਕ ਸੁਣਦੇ। ਸ਼ੀਰਾ ਜਸਵੀਰ ਹੋਣੇ ਮਕਬੂਲ ਹੋਏ ਨੇ। ਤੁਸੀਂ ਕਿੱਥੇ ਸਮਝਦੇ ਹੋ ਆਪਦੇ ਆਪ?
ਦੇਖੋ, ਜਿਹੜਾ ਜਿਵੇਂ ਕੋਈ ਵੀ ਲੇਖਕ ਹੈ ਜਾਂ ਕੋਈ ਕਲਾਕਾਰ ਹੈ, ਉਹ ਜਦੋਂ ਕਿਤੇ ਪ੍ਰੋਗਰਾਮ ਕਰਦਾ ਤਾਂ ਉਹਦੇ ਵਿੱਚ ਇਕੱਲੇ ਸਿਆਣੇ ਲੋਕ ਹੀ ਨਹੀਂ ਆਏ ਹੁੰਦੇ, ਉਹਦੇ ਵਿੱਚ ਹਰ ਤਰ੍ਹਾਂ ਦਾ ਜਿਹੜਾ ਆਡੀਅੰਸ ਦੇ ਵਿੱਚ ਮੌਜੂਦ ਹੁੰਦਾ ਸਰੋਤਾ। ਉਹਦੇ ਰਿਗਾਰਡਿੰਗ ਤੁਸੀਂ ਹਰ ਤਰੀਕੇ ਨਾਲ ਹਰ ਮੈਂ ਹਰ ਚੀਜ਼ ਨੂੰ ਗਾਉਣਾ ਪਸੰਦ ਕਰਦਾ, ਹਰ ਚੀਜ਼ ਨੂੰ ਗਾਉਣਾ ਪਸੰਦ ਕਰਦਾ ਮੈਂ, ਚਾਹੇ ਉਹ ਪਾਣੀਆਂ ਦੀ ਗੱਲ ਹੋਵੇ, ਚਾਹੇ ਉਹ ਯੂਥ ਦੀ ਗੱਲ ਹੋਵੇ, ਚਾਹੇ ਪਰ ਮੈਂ ਐਡੀ ਕੋਈ ਕਦੇ ਲੱਚਰਤਾ ਨਹੀਂ ਕਦੇ ਨੇੜੇ ਆਉਣ ਦਿੱਤੀ ਆਪਣੇ ਗੀਤਾਂ ਦੇ, ਪਰ ਉੱਦਾਂ ਗਾ ਲਈਦਾ, ਨੋ ਪ੍ਰੋਬਲਮ।
ਉਹ ਤੁਹਾਨੂੰ ਉਹ ਪਤਾ ਹੈ ਲਾਈਨ ਕਿਹੜੀ ਹੈ ਕਿ ਕਹਿੰਦੇ ਨਾ ਕਿ ਹਮੇਸ਼ਾ ਇੱਕ ਥਿਨ ਲਾਈਨ ਰਹਿੰਦੀ ਹੈ, ਉਹ ਆਰ ਜਾਂ ਪਾਰ ਦੀ ਗੱਲ ਹੁੰਦੀ, ਤੁਹਾਨੂੰ ਲਾਈਨ ਸਮਝ ਹੈਗੀ ਹੈ?
ਜੀ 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 ਬਿਲਕੁਲ ਬਿਲਕੁਲ ਜੀ ਬਿਲਕੁਲ।
ਸੁਣਾ ਦਿਓ ਫਿਰ ਕੁਝ ਪੰਜਾਬੀ ਸੱਭਿਆਚਾਰ ਦੇ ਨਾਲ, ਵਿਰਸੇ ਦੇ ਨਾਲ ਜੁੜਿਆ ਹੋਇਆ, ਜਿਹੜਾ ਹੁਣ ਘੱਟ ਗਾਇਆ ਜਾਂਦਾ, ਉਹ ਸੁਣਾ ਦਿਓ।
ਉਹ ਸੁਣਾ ਦਿੰਦੇ ਜੀ। ਸਾਡੇ ਜਿਹੜੇ ਪੰਜਾਬ ਦੇ ਵਿੱਚ ਕੁਝ ਕਿੱਤਾਕਾਰੀ ਪਰਿਵਾਰਾਂ ਨੇ ਆਪਦੇ ਬਜ਼ੁਰਗਾਂ ਨੇ ਉਹਨਾਂ ਦੇ ਜਿਹੜੇ ਬਜ਼ੁਰਗਾਂ ਦੇ ਪਹਿਲਾਂ ਕੰਮ ਕੀਤੇ ਸੀ, ਉਹਨੂੰ ਮਸ਼ੀਨੀ ਯੁੱਗ ਦੇ ਵਿੱਚ ਕੁਝ ਤਾਂ ਅਲੋਪ ਹੋ ਗਏ ਅਤੇ ਕੁਝ ਕੁ ਕਿੱਤਾਕਾਰੀ ਪਰਿਵਾਰਾਂ ਨੇ ਉਹਨਾਂ ਕੰਮਾਂ ਨੂੰ ਅੱਗੇ ਤੋਰਿਆ। ਉਹ ਕੰਮ ਕਿਹੜੇ ਨੇ, ਮੈਂ ਤੁਹਾਨੂੰ ਉਹ ਗੀਤ ਰਾਹੀਂ ਪੇਸ਼ ਕਰਦਾ। ਸ਼ਿਮਲੇ ਦੀ ਮੁਟਿਆਰ ਸੁਨੱਖੀ, ਸ਼ਹਿਰ ਬਠਿੰਡੇ ਪੇਂਜਾ ਚੱਕੀ। ਬਈ ਸ਼ਿਮਲੇ ਦੀ ਮੁਟਿਆਰ ਸੁਨੱਖੀ, ਸ਼ਹਿਰ ਬਠਿੰਡੇ ਪੇਂਜਾ ਚੱਕੀ। ਵਿੱਚ ਪਟਿਆਲੇ ਬਣਦੀ ਪੱਖੀ ਤੇ ਬਣੇ ਕੋਟ ਫਤੂਹੀ ਸੇਲਾ ਦੇਖੇ ਤੁਰ ਫਿਰ ਕੇ ਯਾਰ ਪੰਜਾਬੀ ਮੇਲਾ, ਦੇਖੇ ਤੁਰ ਫਿਰ ਕੇ ਯਾਰ ਪੰਜਾਬੀ ਮੇਲਾ, ਦੇਖੇ ਤੁਰ ਫਿਰ ਕੇ। ਓ ਭਗਤੇ ਭਾਈ ਕੇ ਬਣੇ ਹੜੰਬਾ, ਹਠੂਰ ਦਾਤਰੀ ਨਾਭੇ ਰੰਬਾ, ਨੰਗਲੋਂ ਆਉਂਦੀ ਬਿਜਲੀ ਖੰਭਾ ਕਰਦੀ ਤੇਲਾ ਤੇਲਾ ਦੇਖੇ ਤੁਰ ਫਿਰ ਕੇ, ਯਾਰ ਪੰਜਾਬੀ ਮੇਲਾ ਦੇਖੇ ਤੁਰ ਫਿਰ ਕੇ, ਯਾਰ ਪੰਜਾਬੀ ਮੇਲਾ ਦੇਖੇ ਤੁਰ ਫਿਰ ਕੇ। ਓ ਜੰਮੂ ਸ਼ਹਿਰ ਇੱਕ ਚੁੰਨੀ ਪਾਟੀ, ਬਾਰਾਮੁੱਲਾ ਚੰਬਲ ਘਾਟੀ, ਗੋਆ ਸ਼ਹਿਰ ਵਿੱਚ ਪੈਂਦੀ ਘਾਟੀ, ਤੇ ਜਿੱਥੇ ਆਸ਼ਕ ਨਹੀਂ ਕੋਈ ਵੇਲਾ ਦੇਖੇ ਤੁਰ ਫਿਰ ਕੇ, ਯਾਰ ਪੰਜਾਬੀ ਮੇਲਾ ਦੇਖੇ ਤੁਰ ਫਿਰ ਕੇ, ਯਾਰ ਪੰਜਾਬੀ ਮੇਲਾ ਦੇਖੇ ਤੁਰ ਫਿਰ ਕੇ। ਓ ਰੌਂਤਿਆਂ ਦੇ ਵਿੱਚ ਬਣਦੇ ਕੁੰਡੇ, ਦੁਆਬੇ ਦੇ ਦੇਸੀ ਜੇ ਖੁੰਡੇ, ਰੌਂਤਿਆਂ ਦੇ ਵਿੱਚ ਬਣਦੇ ਕੁੰਡੇ, ਰਗੜੀ ਚਟਨੀ ਕੜਕ ਮਰੂੰਡੇ, ਤਲ ਤਲ ਖਾਣ ਕਰੇਲਾ ਦੇਖੇ ਤੁਰ ਫਿਰ ਕੇ, ਯਾਰ ਪੰਜਾਬੀ ਮੇਲਾ ਦੇਖੇ ਤੁਰ ਫਿਰ ਕੇ, ਯਾਰ ਪੰਜਾਬੀ ਮੇਲਾ ਦੇਖੇ ਤੁਰ ਫਿਰ ਕੇ। ਓ ਮੇਰਾ ਵਿੱਚ ਮਾਲਵੇ ਪਿੰਡ ਹੈ ਕੌਣੀ, ਕਦੇ ਬਣਾ ਲਿਆ ਫੌਜੀਆਂ ਛਾਉਣੀ, ਹੁੰਦੀ ਨਹੀਂ ਸੀ ਹਾੜੀ ਸੌਣੀ, ਤੇ ਨਾ ਜੇਬ 'ਚ ਬਚਦਾ ਧੇਲਾ ਦੇਖੇ ਤੁਰ ਫਿਰ ਕੇ, ਯਾਰ ਪੰਜਾਬੀ ਮੇਲਾ ਦੇਖੇ ਤੁਰ ਫਿਰ ਕੇ, ਯਾਰ ਪੰਜਾਬੀ ਮੇਲਾ ਦੇਖੇ ਤੁਰ ਫਿਰ ਕੇ। ਓ
ਸ਼ਮਿੰਦਰ, ਘਰ ਦੇ ਹਾਲਾਤ ਕਿਹੋ ਜਿਹੇ ਨੇ?
ਘਰ ਦੇ ਹਾਲਾਤ ਠੀਕ ਹੈ ਜੀ, ਜਿੱਦਾਂ ਆਮ ਪਿੰਡਾਂ ਦੇ ਵਿੱਚ ਹੁੰਦੇ ਆ, ਅਤੇ ਸਿੰਪਲੀ ਪਰਿਵਾਰ ਨੂੰ ਮੈਂ ਬਿਲੋਂਗ ਕਰਦਾ, ਅਤੇ ਨੋਰਮਲੀ ਇਹ ਖੇਤੀਬਾੜੀ ਵਾਲੇ ਆ, ਅਤੇ ਬਸ ਕੁਛ ਜੋਬ ਵਗੈਰਾ ਕਰ ਲਈ ਦੀ ਮਾੜੀ ਮੋਟੀ ਨਾਲ, ਅਤੇ ਚੱਲੀ ਜਾਂਦਾ ਤੋਰੀ ਤੋਰੀ ਫੁਲਕਾ ਜਿਹੜਾ ਹੈ।
ਕੀ ਲੱਗਦਾ ਨਾਂ ਕਦੋਂ ਤਾਈਂ ਬਣ ਜਾਊਗਾ?
ਲੱਗੇ ਹੋਏ ਆ ਜੀ ਕੋਸ਼ਿਸ਼ ਦੇ ਵਿੱਚ। ਉਹ ਕਹਿੰਦੇ ਹੁੰਦੇ ਨਾ, ਨਦੀ ਕਿਨਾਰੇ ਬੈਠੇ ਆ ਕਭੀ ਤੋ ਲਹਿਰ ਆਏਗੀ, ਉਸੇ ਆਸ ਉਮੀਦ ਵਿੱਚ ਹੈਗੇ ਆ। ਪਰ
ਕੋਈ ਐਸਾ ਗੀਤ ਜਿਹੜਾ ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਦਿਲ ਦੇ ਕਰੀਬ ਹੈ, ਤੁਹਾਨੂੰ ਲੱਗਦਾ ਸੀ ਕਿ ਜੇ ਕੋਈ ਹੋਰ ਗਾਉਂਦਾ ਜਾਂ ਤੁਸੀਂ ਵੀ, ਉਹ ਬਹੁਤ ਮਕਬੂਲ ਹੋਣਾ ਚਾਹੀਦਾ ਸੀਗਾ, ਚਾਹੇ ਉਹ ਤੁਹਾਡੀ ਪੋਇਟਰੀ ਹੋਵੇ, ਜਿਹੜਾ ਤੁਹਾਨੂੰ ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਜ਼ਿਹਨ 'ਚ ਇਸ ਵੇਲੇ ਆ ਰਿਹਾ ਹੋਵੇ ਕਿ ਯਾਰ ਆਹ ਗੀਤ ਸੀਗਾ ਜਿਹੜਾ ਮੈਨੂੰ ਸਿਖਰਾਂ ਤੇ ਲਿਜਾ ਸਕਦਾ ਸੀ, ਪਰ ਅਜੇ ਗੱਲ ਬਣੀ ਨਹੀਂ।
ਦਾਰੂ ਲੋਕ ਪੀਂਦੇ ਜਦੋਂ ਢਲਦੀ ਐ ਸ਼ਾਮ, ਤੇ ਤਿੰਨ ਚਿਹਰੇ ਦੂਜਿਆਂ ਤੋਂ ਵੱਧ ਬਦਨਾਮ, ਇੱਕ ਟੀਚਰਾਂ ਦਾ ਨਾਮ, ਦੂਜੇ ਜੱਟ ਬਦਨਾਮ, ਤੀਜੇ ਬਿਜਲੀ ਵਾਲੇ ਵੀ ਜ਼ਿਮੀਂਦਾਰਾਂ ਉੱਤੇ ਭਾਰ ਨੇ। ਆ ਚੱਲਦੇ ਪੁਰਾਣੇ ਇੱਕ ਹਵਾ ਅਸਮਾਨ, ਇਹ ਤਿੰਨੇ ਚੀਜ਼ਾਂ ਹੀ ਆਦਮੀ ਦੇ ਕਬਜ਼ੇ ਚੋਂ ਬਾਹਰ ਨੇ। ਉਹ ਚੱਲਦੇ ਪੁਰਾਣੇ ਇੱਕ ਹਵਾ ਅਸਮਾਨ, ਇਹ ਤਿੰਨੇ ਚੀਜ਼ਾਂ ਹੀ ਆਦਮੀ ਦੇ ਕਬਜ਼ੇ ਚੋਂ ਬਾਹਰ ਨੇ। ਪਾਣੀ ਵੀ ਤਾਂ ਜਿਵੇਂ ਕਦੇ ਰੁਕਦਾ ਨਹੀਂ ਰੋਕਿਆ, ਅੱਗ ਵੀ ਤਾਂ ਵੱਧ ਜਾਂਦੀ ਕੱਖ ਕਾਨੇ ਝੋਕਿਆ। ਬੰਜਰ ਜ਼ਮੀਨ ਜਿਹਾ ਹਾਲ ਹੈ ਕਿਸਾਨ ਦਾ, ਇਹੀ ਬੰਦਾ ਮਾਰਿਆ ਏ ਡੋਬਿਆਂ ਤੇ ਸੋਕਿਆਂ। ਜੀ ਤਿੰਨ ਬੰਦੇ ਜੱਟਾਂ ਨੇ ਬਣਾ ਤੇ ਸਰਮਾਏਦਾਰ, ਤਿੰਨ ਬੰਦੇ ਜੱਟਾਂ ਨੇ, ਉਹ ਤਿੰਨ ਬੰਦੇ ਜੱਟਾਂ ਨੇ ਬਣਾ ਤੇ ਸਰਮਾਏਦਾਰ। ਇੱਕ ਪਟਵਾਰੀ, ਦੂਜੇ ਪੈਲੀ ਦੇ ਵਪਾਰੀ, ਤੀਜੇ ਚੌਂਕੀਆਂ 'ਚ ਬੈਠੇ ਟਾਵੇਂ ਟਾਵੇਂ ਥਾਣੇਦਾਰ ਨੇ।
ਚੱਲਦੇ ਪ੍ਰਾਣ ਇੱਕ ਹਵਾ ਅਸਮਾਨ, ਇਹ ਤਿੰਨੇ ਚੀਜ਼ਾਂ ਹੀ ਆਦਮੀ ਦੇ ਕਬਜ਼ੇ ਚੋਂ ਬਾਹਰ ਨੇ। ਆ ਚੱਲਦੇ ਪ੍ਰਾਣ ਇੱਕ ਹਵਾ ਅਸਮਾਨ, ਇਹ ਤਿੰਨੇ ਚੀਜ਼ਾਂ ਹੀ ਆਦਮੀ ਦੇ ਕਬਜ਼ੇ ਚੋਂ ਬਾਹਰ ਨੇ। ਢਿੱਡੋਂ ਜਾਇਆ ਮਾਂ ਦਾ ਕੋਈ ਲਾਡਲਾ ਸ਼ੈਤਾਨ ਪੁੱਤ, ਮਾਪਿਆਂ ਦਾ ਖੋਵੀਂ ਨਾ ਕੋਈ ਦਾਤਿਆ ਜਵਾਨ ਪੁੱਤ। ਕੌਣੀ ਵਾਲਾ ਕਾਕਾ ਬੈਠਾ ਉਹਨਾਂ ਨੂੰ ਤਰਾਸਦਾ, ਅੱਖਾਂ ਮੂਹਰੇ ਛੱਡ ਗਏ ਜੋ ਪੈੜਾਂ ਦੇ ਨਿਸ਼ਾਨ ਪੁੱਤ। ਤਿੰਨ ਵਾਰੀ ਬੰਦੇ ਨੂੰ ਨਵਾਉਂਦੇ ਤਿੰਨ ਆਦਮੀ ਜੀ, ਤਿੰਨ ਵਾਰੀ ਬੰਦੇ ਨੂੰ, ਉਹ ਤਿੰਨ ਵਾਰੀ ਬੰਦੇ ਨੂੰ ਨਵਾਉਂਦੇ ਤਿੰਨ ਆਦਮੀ। ਜੰਮਣੇ ਤੇ ਦਾਈ ਤੇ ਵਿਆਹੁਣ ਵੇਲੇ ਨਾਈ, ਤੀਜਾ ਮਰਿਆਂ ਤੋਂ ਭਾਈ ਨਾਲੇ ਰੋਂਦੇ ਭੁੱਬਾਂ ਮਾਰਨੇ। ਚੱਲਦੇ ਪ੍ਰਾਣ ਇੱਕ ਹਵਾ ਅਸਮਾਨ, ਇਹ ਤਿੰਨੇ ਚੀਜ਼ਾਂ ਹੀ ਆਦਮੀ ਦੇ ਕਬਜ਼ੇ ਚੋਂ ਬਾਹਰ ਨੇ। ਆ ਚੱਲਦੇ ਪ੍ਰਾਣ ਇੱਕ ਹਵਾ ਅਸਮਾਨ, ਇਹ ਤਿੰਨੇ ਚੀਜ਼ਾਂ ਹੀ ਆਦਮੀ ਦੇ ਕਬਜ਼ੇ ਚੋਂ ਬਾਹਰ ਨੇ।
ਯਾਰ ਮਿੱਤਰ ਕਹਿ ਦਿੰਦੇ ਆ ਕਿ ਬੜੀ ਜਲਦੀ ਗਾਣਾ ਲਿਖ ਲੈਂਦੇ ਆ। ਕਾਕਾ ਕੌਣੀ ਨੂੰ ਜੇ ਕਹਿ ਦਈਏ ਕਿ ਯਾਰ ਆਹ ਫਲਾਣੀ ਚੀਜ਼ ਦੇ ਉੱਤੇ ਗਾਣਾ ਲਿਖ ਦੇ, ਤੇ ਪੰਜ ਸੱਤ ਮਿੰਟ ਦੇ ਵਿੱਚ ਤੁਸੀਂ ਗਾਣਾ ਲਿਖ ਦਿੰਦੇ ਹੋ।
ਜੀ, ਇਹ ਹੁਣ ਗੀਤਾਂ ਦੀ ਮੇਰੇ ਕੋਲੇ ਗਿਣਤੀ ਨਹੀਂ ਹੈ ਭਾਜੀ ਕਿ ਪਤਾ ਨਹੀਂ ਕਿੰਨਾ ਕੁ ਕੁਛ ਲਿਖਿਆ ਪਿਆ।
ਕਿੰਨੇ ਕੁ ਗੀਤ ਨੇ ਤੁਹਾਡੇ ਕੋਲ?
ਬਹੁਤ ਹੋਣਗੇ, ਸਿਰ ਤੋਂ ਲੈ ਕੇ ਜਿਵੇਂ ਪੈਰਾਂ ਤੱਕ ਮੈਂ ਤਾਂ ਇਸ ਚੀਜ਼ 'ਚ ਭਰੇ ਪਿਆ ਜੀ।
ਹੂੰ ਕੋਈ ਆਇਆ ਨਹੀਂ ਅੱਜ ਤਾਈਂ ਗੀਤ ਲੈਣ ਨਹੀਂ ਆਇਆ?
ਇੰਨਾ ਕੁ ਮੈਂ ਕੋਈ ਗਿਣਤੀ ਨਹੀਂ ਦੱਸ ਸਕਦਾ।
ਕੋਈ ਗਾਇਕ ਆਇਆ ਹੋਵੇ, ਕੋਈ ਵੱਡਾ ਮਿਊਜ਼ਿਕ ਡਾਇਰੈਕਟਰ ਆ ਗਏ ਹੁਣ ਤੁਹਾਡੇ ਕੋਲੇ ਕਿ ਯਾਰ ਗੀਤ ਦੇ ਦਿਓ?
ਨਹੀਂ, ਕਦੇ ਵੀ ਕਿਸੇ ਨੇ ਨਹੀਂ ਇੱਦਾਂ ਹੋਇਆ। ਪਰ ਮੈਨੂੰ ਜਦੋਂ ਮੈਨੂੰ ਪ ਸੁਣਿਆ ਸੀ ਫਾਈਨ ਟੋਨ ਤੋਂ, ਸਰਦਾਰ ਰਜਿੰਦਰ ਸਿੰਘ ਜੀ ਨੇ ਸੁਣਿਆ ਸੀ, ਤਾਂ ਉਹਨਾਂ ਨੇ ਮੈਨੂੰ ਅਪਰੋਚ ਕੀਤੀ ਸੀ। ਉਹਨਾਂ ਨੇ ਕੰਪਨੀ ਦੇ ਵਿੱਚ ਇਹ ਲਿਆ ਕੇ ਫਾਈਨ ਟੋਨ ਦੇ ਵਿੱਚ ਜਿਹੜਾ ਹੁਣ ਮੇਰੀ ਨਹੀਂ, ਰੈਪ ਰੂਪ ਤੋਂ ਮੈਂ ਬਹੁਤ ਪਰੇ ਹਾਂ ਅਤੇ ਮੈਂ ਤਾਂ ਸਿਰਫ ਜਸਟ ਸਿੱਧੇ ਗੀਤ ਅਤੇ ਜਿੱਦਾਂ ਜੋ ਅੱਜ ਕੱਲ੍ਹ ਚੱਲਦਾ, ਮੈਂ ਉਸ ਚੀਜ਼ ਨੂੰ ਜ਼ਿਆਦਾ ਜਿਹੜੀ ਤਰਜੀਹ ਦਿੰਦਾ।
ਰੈਪ ਰੂਪ ਵੀ ਕਰ ਲੈਂਦੇ ਹੋ ਤੁਸੀਂ? ਹਾਂ।
ਮੈਂ ਸੁਣਿਆ ਏ ਬੰਦਾ ਪਹਿਲਾਂ ਜੰਗਲਾਂ ਦੇ ਵਿੱਚ ਰਹਿੰਦਾ ਸੀ, ਨਾ ਤਨ ਦੇ ਉੱਤੇ ਕੱਪੜਾ ਸੀ, ਨਾ ਕਾਰਾਂ ਦੇ ਵਿੱਚ ਬਹਿੰਦਾ ਸੀ। ਇਹ ਸੱਚਾਈ ਵਿੱਚ ਇਤਿਹਾਸ ਦੇ ਲਿਖਤੀ ਕਈਆਂ ਨੇ, ਬਾਂਦਰ ਤੋਂ ਬੰਦਾ ਬਣ ਗਿਆ, ਆਦਤਾਂ ਉਹੀ ਰਹੀਆਂ ਨੇ। ਬਾਂਦਰ ਤੋਂ ਬੰਦਾ ਬਣ ਗਿਆ, ਆਦਤਾਂ ਉਹੀ ਰਹੀਆਂ ਨੇ। ਕਿਉਂ ਧਰਮਾਂ ਦੀ ਚਾਦਰ ਖਿੱਚ ਖਿੱਚ ਪਾੜੀ ਜਾਂਦੇ ਆ, ਅੱਗ ਪੂਛ ਨੂੰ ਲਾ ਕੇ ਦੁਨੀਆ ਸਾੜੀ ਜਾਂਦੇ ਆ, ਹਾਏ ਸਾੜੀ ਜਾਂਦੇ ਆ। ਚਾਹੇ ਲੱਖ ਵਾਰੀ ਮੌਰਾਂ ਉੱਤੇ ਡਾਂਗਾਂ ਪਈਆਂ ਨੇ, ਬਾਂਦਰ ਤੋਂ ਬੰਦਾ ਬਣ ਗਿਆ, ਆਦਤਾਂ ਉਹੀ ਰਹੀਆਂ ਨੇ। ਬਾਂਦਰ ਤੋਂ ਬੰਦਾ ਬਣ ਗਿਆ, ਆਦਤਾਂ ਉਹੀ ਰਹੀਆਂ ਨੇ। ਕਿਉਂ ਸਿਕੰਦਰ ਬਣਦਾ ਏ ਧਰਤੀ ਦੇ ਟੋਟੇ ਦਾ, ਰਿਹਾ ਰਹਿਮ ਨਾ ਕੋਈ ਤੈਨੂੰ ਵੱਡੇ ਛੋਟੇ ਦਾ, ਉਹ ਕਾਲੋਂ ਕਹੇ ਹਰਿਆਊ ਕਲਮਾਂ ਚੁੱਪ ਨਾ ਰਹੀਆਂ ਨੇ। ਬਾਂਦਰ ਤੋਂ ਬੰਦਾ ਬਣ ਗਿਆ, ਆਦਤਾਂ ਉਹੀ ਰਹੀਆਂ ਨੇ। ਬਾਂਦਰ ਤੋਂ ਬੰਦਾ ਬਣ ਗਿਆ, ਆਦਤਾਂ ਉਹੀ ਰਹੀਆਂ ਨੇ।
ਮਹਿਸੂਸ ਜਿਹਾ ਹੁੰਦਾ ਕਈ ਵਾਰ ਕਿ ਇਹੋ ਜਿਹਾ ਕੰਟੈਂਟ ਹੈ ਤੁਹਾਡੇ ਕੋਲੇ, ਇੰਨਾ ਸੋਹਣਾ ਤੁਸੀਂ ਲਿਖਿਆ ਹੈ, ਗਾਉਣੇ ਸੋਹਣਾ ਹੋ, ਪਰ ਕਿੱਥੇ ਕਮੀ ਰਹਿ ਗਈ?
ਜੀ ਜੀ।
ਕਦੇ ਐਂ ਇਕੱਲੇ ਬੈਠ ਕੇ ਸੋਚਦੇ ਹੋ ਕਿ ਯਾਰ ਦਿੱਕਤ ਕਿੱਥੇ ਰਹਿ ਗਈ?
ਜਦੋਂ ਤੁਸੀਂ ਨਾ ਭਾਜੀ ਕੋਈ ਵੀ ਕੰਮ ਕਰਨ ਨੂੰ ਨਿਕਲਦੇ ਹੋ, ਜਿਵੇਂ ਮੰਨ ਲਓ ਕਿ ਖਿਡਾਰੀ ਰੇਡ ਪਾਉਣ ਜਾਂਦਾ, ਇਹ ਜ਼ਰੂਰੀ ਨਹੀਂ ਹੈਗਾ ਕਿ ਉਹਨੇ ਨੰਬਰ ਲੈ ਕੇ ਮੁੜਨਾ ਹੁੰਦਾ। ਮੈਂ ਬਹੁਤ ਵਾਰੀ ਰੇਡ ਪਾਉਣ ਨੂੰ ਨਿਕਲਿਆ, ਪਰ ਮੈਨੂੰ ਕੁਛ ਬੰਦੇ ਇੱਦਾਂ ਦੇ ਮਿਲ ਜਾਂਦੇ ਸੀ, ਜਾਂ ਕਹਿ ਦਿਓ ਮੇਰੇ ਮੁਕੱਦਰਾਂ ਦੀ ਗੱਲ ਸੀ, ਅਤੇ ਉਹ ਜ਼ਿਆਦਾ ਮੇਰੇ ਵਧੀਆ ਬੰਦਿਆਂ ਨਾਲ ਹੱਥ ਛੇਤੀ ਨਹੀਂ ਪਏ, ਜਿਹੜੇ ਵਧੀਆ ਮੀਨਸ ਕਿ ਵੀ ਕੰਪਨੀ ਨਾਲ ਜਾਂ ਕਿਸੇ ਕਲਾਕਾਰ ਨਾਲ, ਕਿਉਂਕਿ ਆਪਦੇ ਮੈਂ ਰੁਝੇਵੇਂ ਲਿਖੀ ਮੈਂ ਬਹੁਤ ਦੇਰ ਦਾ ਜਾ ਰਿਹਾ, ਮੈਂ ਆਪਣੇ ਰੁਝੇਵਿਆਂ ਦੇ ਵਿੱਚ ਵੀ ਕੋਈ ਬਹੁਤਿਆਂ ਲੋਕਾਂ ਨੂੰ ਮਿਲ ਨਹੀਂ ਸਕਿਆ, ਕਲਾਕਾਰਾਂ ਨੂੰ। ਇਹਦਾ ਇਹਦੇ ਕਰਕੇ ਜਾਂ ਫਿਰ ਇਹ ਲਾ ਲਓ ਤੁਸੀਂ ਵੀ ਕੁਦਰਤ ਨੂੰ ਇਹੀ ਮਨਜ਼ੂਰ ਸੀ ਵੀ ਇੱਕ ਦਿਨ ਮੈਂ ਆਪ ਹੀ ਗਾਉਣੇ ਸੀ।
ਸੰਤੁਸ਼ਟ ਹੋ, ਸੈਟੀਸਫਾਈਡ ਹੋ ਇਸ ਤਰੀਕੇ ਨਾਲ ਵੀ ਜ਼ਿੰਦਗੀ ਤੋਂ?
ਜੀ ਜੀ, ਬਿਲਕੁਲ ਬਿਲਕੁਲ।
ਕੋਈ ਗਿਲਾ ਨਹੀਂ ਹੈਗਾ ਕਿ ਨਹੀਂ ਯਾਰ ਮੈਂ ਵੀ ਉਸ ਪੱਧਰ ਤੇ ਹੋ ਸਕਦਾ ਸੀਗਾ, ਮੈਂ ਨਹੀਂ ਹੋ ਸਕਿਆ, ਮੈਂ ਅੱਜ ਵੀ ਕੋਸ਼ਿਸ਼ ਕਰ ਰਿਹਾ ਇੰਨੇ ਸਾਲਾਂ ਤੋਂ?
ਕੋਸ਼ਿਸ਼ ਤਾਂ ਮੇਰੀ ਲਗਾਤਾਰ ਜਾਰੀ ਹੈ ਜੀ ਅਤੇ ਜਾਰੀ ਰਹਿਣੀ ਆ। ਇਹ ਹੁਣ ਤੁ ਤੁਹਾਡਾ ਬਹੁਤ ਮੈਂ ਜਿਹੜਾ Daily Post Punjabi ਦਾ ਮੈਂ ਬਹੁਤ ਜ਼ਿਆਦਾ ਰਿਣੀ ਹਾਂ ਕਿ ਤੁਸੀਂ ਮੇਰੀ ਕਮ ਸੇ ਕਮ ਤੁਸੀਂ ਤਾਂ ਮੇਰੀ ਗੱਲ ਨੂੰ ਪਹੁੰਚਦੀ ਕੀਤਾ ਲੋਕਾਂ ਤੱਕ ਕਰੋਗੇ ਜਾਂ ਹੈ ਨਾ, ਅਤੇ ਹੌਲੀ ਹੌਲੀ ਪਤਾ ਲੱਗ ਰਿਹਾ।
ਕੀ ਲੱਗਦਾ ਤੁਹਾਨੂੰ, ਕੀ ਲੱਗਦਾ ਲੋਕ ਸੁਣਨਾ ਨਹੀਂ ਚਾਹੁੰਦੇ ਇਹ ਸਭ ਜਾਂ ਸਹੀ ਤਰੀਕੇ ਨਾਲ ਪਹੁੰਚ ਨਹੀਂ ਰਹੀਆਂ ਇਹ ਗੱਲਾਂ?
ਇਹ ਸਹੀ ਤਰੀਕੇ ਨਾਲ ਪਹੁੰਚ ਹੀ ਨਹੀਂ ਰਹੀਆਂ ਗੱਲਾਂ ਜੀ। ਲੋਕ ਸਭ ਕੁਝ ਸੁਣਦੇ ਆ, ਲੋਕਾਂ ਨੇ ਤਾਂ ਯਮਲਾ ਸਾਹਿਬ ਨੂੰ ਵੀ ਸੁਣਿਆ ਸੁਣਿਆ ਲੋਕਾਂ ਨੇ ਰਮਲਾ ਸਾਹਿਬ ਨੂੰ ਵੀ ਸੁਣਿਆ, ਲੋਕਾਂ ਨੇ Gurdas Maan ਸੁਣਿਆ, ਸਰਤਾਜ ਸੁਣਿਆ, ਕੰਵਰ ਗਰੇਵਾਲ ਸੁਣਿਆ। ਲੋਕਾਂ ਨੇ ਕਿਹੜੇ ਵਧੀਆ ਜਿਹੜੇ ਰਾਈਟਰ ਹੈ ਜਾਂ ਜਿਹੜੇ ਵਧੀਆ ਕਲਾਕਾਰ ਨਹੀਂ ਸੁਣੇ, ਉਹਨਾਂ ਨੇ ਤਾਂ ਸੁਣਨਾ ਹੀ ਹੈ ਬਸ। ਇਹਨਾਂ ਨੇ ਤਾਂ ਇਹਨਾਂ ਦੇ ਕੋਲੇ ਤਾਂ ਇੱਕ ਤੱਕੜੀ ਆ ਲੋਕਾਂ ਦੇ ਕੋਲੇ ਕਸਵੱਟੀ ਦੀ, ਜਿਹੜੀ ਉਹ ਉਹਦੇ 'ਤੇ ਜਿਹੜੇ ਪੂਰੇ ਉਤਰਨਗੇ ਜਾਂ ਜਿਹੜੇ ਉਹਨਾਂ ਨੂੰ ਲੱਗਣਗੇ ਲੋਕਾਂ ਨੂੰ, ਉਹ ਪਾਸ ਜਾਣਗੇ ਬਿਲਕੁਲ ਇਹਦੇ ਵਿੱਚ।
ਤੁਹਾਨੂੰ ਕੀ ਲੱਗਦਾ ਹੁਣ ਪੰਜਾਬ ਪੰਜਾਬ ਨਹੀਂ ਰਹਿ ਗਿਆ?
ਨਹੀਂ ਨਹੀਂ, ਬਿਲਕੁਲ ਜੀ, ਪੰਜਾਬ ਤਾਂ ਪੰਜਾਬ ਹੀ ਹੈ। ਐਕਚੁਅਲੀ ਆਪਾਂ ਨਾ ਭਾਜੀ ਪਤਾ ਕੀ ਆ, ਆਪਣੇ ਲੋਕ,
ਕਿਉਂਕਿ ਕੰਪੈਰੀਜ਼ਨ ਬਹੁਤ ਹੋਣ ਲੱਗ ਗਿਆ, ਪਹਿਲਾਂ ਐ ਹੁੰਦਾ ਸੀ, ਹੁਣ ਐ ਹੋ ਗਿਆ। ਉਸ ਕੰਪੈਰੀਜ਼ਨ ਦੇ ਪੁਆਇੰਟ ਆਫ View ਤੋਂ ਤੁਹਾਨੂੰ ਪੁੱਛ ਰਿਹਾ ਕਿ ਕੀ ਲੱਗਦਾ ਤੁਹਾਨੂੰ?
ਮੈਂ ਤੁਹਾਨੂੰ ਉਹੀ ਦੱਸਦਾ, ਜਿਹੜਾ ਹੁਣ ਤੱਕ ਆਪਾਂ ਪੜ੍ਹੇ ਹਾਂ ਅਤੇ ਆਪਾਂ ਨਾ ਇੱਕ ਗੱਲ ਆਮ ਹੀ ਸੁਣਦੇ ਹਾਂ ਕਿ ਸਾਡਾ ਪੰਜਾਬ ਵੰਡਿਆ ਗਿਆ। ਆਪਾਂ ਕਹਿ ਦਿੰਦੇ ਹਾਂ ਕਿ ਆਪਣਾ ਪੰਜਾਬ ਵੰਡਿਆ ਗਿਆ। ਆਪਾਂ ਜਦੋਂ ਆਪਣਾ ਨਕਸ਼ਾ ਵੇਖ ਲੈਂਦੇ ਹਾਂ, ਆਪਾਂ ਅੰਬਾਲੇ ਵਾਲੀ ਸਾਈਡ, ਸ਼ਿਮਲੇ ਵਾਲੀ ਸਾਈਡ, ਪਾ ਪਰਲੇ ਪੰਜਾਬ ਦਾ ਵਿੱਚ ਉਹਦਾ ਦੇਖਦੇ ਕਿ ਪੰਜਾਬ ਆਪਣਾ ਬਹੁਤ ਵੰਡਿਆ ਗਿਆ, ਅਤੇ ਆਪਾਂ ਇਹ ਚੀਜ਼ ਬਿਲਕੁਲ ਨਹੀਂ ਵੇਖਦੇ ਕਿ ਜਿੰਨਾ ਪੰਜਾਬ ਆਪਾਂ ਨੂੰ ਮਿਲਿਆ ਉਹਦੇ ਵਿੱਚ ਆਪਾਂ ਕਿੰਨੇ ਵੰਡੇ ਗਏ।
ਹੂੰ
ਇਹ ਨਹੀਂ ਕੋਈ ਸੋਚ ਰਿਹਾ ਕਿ ਜਿੰਨੀ ਕੁ ਸਾਨੂੰ ਚੀਜ਼ ਮਿਲੀ ਹੈ, ਜਿੰਨਾ ਸਾਨੂੰ ਪੰਜਾਬ ਮਿਲਿਆ, ਉਹਦੇ ਵਿੱਚ ਅਸੀਂ ਖੁਦ ਕਿੰਨੇ ਵੰਡੇ ਗਏ। ਅਤੇ ਮੈਂ ਇੱਕ ਇਹ ਪੰਜਾਬ ਦੀਆਂ ਬੋਲੀਆਂ, ਤੁਸੀਂ ਗੱਲ ਯਾਦ ਕਰਾਤੀ, ਮੈਂ ਇੱਕ ਪੰਜਾਬ ਦੀਆਂ ਬੋਲੀਆਂ ਲਿਖੀਆਂ ਸੀ, ਕਿਉਂਕਿ ਸਾਡੇ ਪੰਜਾਬ ਦੀਆਂ ਜਿਹੜੀਆਂ ਚਾਰ ਸ਼੍ਰੇਣੀਆਂ ਨੇ, ਮਾਝਾ, ਮਾਲਵਾ, ਦੁਆਬਾ ਅਤੇ ਪੁਆਧ। ਹੁਣ ਪੰਜਾਬੀ ਅਸੀਂ ਸਾਰੇ ਬੋਲਦੇ ਹਾਂ, ਪਰ ਇਹ ਪੰਜਾਬੀ ਅਸੀਂ ਬੋਲਦੇ ਕਿਸ ਤਰ੍ਹਾਂ ਵਾ, ਉਹ ਮੈਂ ਤੁਹਾਨੂੰ ਗੀਤ ਰਾਹੀਂ ਮੈਂ ਤੁਹਾਨੂੰ ਸੁਣਾਉਣਾ। ਵੱਖਰੀ ਪਠਾਨਕੋਟੀ ਬੋਲਦੇ ਪੰਜਾਬੀ, ਜਿੱਥੇ ਹਰ ਗੱਲ ਪਿੱਛੇ ਲਾ ਕੇ ਦਾਅ ਬੋਲਦੇ। ਭਾਜੀ ਭਾਜੀ ਬੋਲਦੇ ਜਲੰਧਰੀਏ ਜ਼ਿਆਦਾ, ਦੂਜੇ ਭਾਊ ਲੋਕ ਵੱਡਿਆਂ ਨੂੰ ਭਾ ਬੋਲਦੇ। ਬੋਲੇ ਪਟਿਆਲਾ ਕੋਈ ਨਵਾਬਾਂ ਵਾਲੀ ਬੋਲੀ, ਬੰਦੇ ਰੋਪੜ ਕੁਰਾਲੀ ਵੱਲ ਤਾਂ ਬੋਲਦੇ। ਬੋਲਦੇ ਮੁਕਤਸਰੀ ਸਾਹਿਬ ਸਾਹਿਬ ਜ਼ਿਆਦਾ, ਕੁਝ ਮੋਗੇ ਵੱਲ ਬਾਪੂ ਜੀ ਨੂੰ ਬਾਹ ਦੱਸਦੇ। ਵੱਢ ਟੁੱਕ ਕਰਤੀ ਪੰਜਾਬੀ ਦੀ ਪੰਜਾਬੀਆਂ ਨੇ, ਜਿਹੜੇ ਬੱਚੇ ਪਾਪਾ ਜੀ ਨੂੰ ਪਾ ਦੱਸਦੇ। ਵੱਢ ਟੁੱਕ ਕਰਤੀ ਪੰਜਾਬੀ ਦੀ ਪੰਜਾਬੀਆਂ ਨੇ, ਜਿਹੜੇ ਬੱਚੇ ਪਾਪਾ ਜੀ ਨੂੰ ਪਾ ਦੱਸਦੇ। ਲੁਧਿਆਣੇ ਸ਼ਹਿਰ ਦੇ ਜੋ ਪੱਕੇ ਵਸਨੀਕ ਬੰਦੇ, ਹਰ ਗੱਲ ਪਿੱਛੇ ਬਾਈ ਜੀ ਆਖਦੇ। ਵੱਖਰੀ ਜੀ ਭਾਸ਼ਾ ਸੰਗਰੂਰ ਚ ਸੁਣੀਦੀ, ਜਿੱਥੇ ਹਰ ਗੱਲ ਪਿੱਛੇ ਲਾ ਕੇ ਤੀ ਆਖਦੇ। ਦੇਖਿਆ ਬਠਿੰਡੇ ਦੇ ਆ ਸਿੱਧੇ ਸਾਦੇ ਜੱਟ, ਜਿੱਥੇ ਕੱਚੇ ਪੱਕੇ ਰਾਹਾਂ ਨੂੰ ਵੀ ਲੀਹ ਆਖਦੇ। ਅੱਜ ਵੀ ਪੁਰਾਣੇ ਕਈ ਫਿਰੋਜ਼ਪੁਰੀ ਬੰਦੇ ਜੀ ਬਲਦਾਂ ਨਾਲ ਪੈਲੀਆਂ ਨੂੰ ਵਾਹੀ ਜਾਂਦੇ ਆ। ਪਹਿਲਾਂ ਦਾ ਪਤਾ ਨਹੀਂ, ਪਰ ਹੁਣ ਤਾਂ ਫਰੀਦਕੋਟੀ ਲੀਡਰੀ ਤੋਂ ਕੰਨੀ ਕਤਰਾਈ ਜਾਂਦੇ ਆ। ਲਾਤੇ ਘਰੀਂ ਜੰਦਰੇ ਤੇ ਖਾਲੀ ਸੀ ਦੁਆਬਾ ਸਾਰਾ, ਅੱਧੋਂ ਵੱਧ ਗਿਣੇ ਤਾਂ ਵਿਦੇਸ਼ਾਂ ਵਿੱਚੋਂ ਨਿਕਲੇ। ਕੁਝ ਪਹੁੰਚੇ ਨਕਲੀ ਜੇ ਵਿਆਹ ਕਰਵਾ ਕੇ, ਕੁਝ ਦੁਖੀ ਹੋ ਕੇ ਘਰ ਦੇ ਕਲੇਸ਼ਾਂ ਵਿੱਚੋਂ ਨਿਕਲੇ। ਕੁਝ ਗੱਲ ਕਰਦੇ ਸੀ ਅੰਬਰਾਂ ਤੇ ਜਾਣ ਦੀ, ਤੇ ਕੁਝ ਬੰਦੇ ਹਜੇ ਵੀ ਨਹੀਂ ਖੇਸਾਂ ਵਿੱਚੋਂ ਨਿਕਲੇ। ਇਸ਼ਕ 'ਚ ਹੁੰਦੀਆਂ ਨੇ ਸਖਤ ਸਜ਼ਾਵਾਂ, ਕੁਝ ਉਮਰਾਂ ਦੇ ਕੈਦੀਆਂ ਤੇ ਕੇਸ ਚੱਲਦੇ। ਮੇਰੇ ਸ਼ਹਿਰ ਚੱਲਦਾ ਮੁਹੱਲਿਆਂ ਦਾ ਨਾਂ, ਤੇਰੇ ਸ਼ਹਿਰ ਮੋਹਾਲੀ ਵਿੱਚ ਫੇਸ ਚੱਲਦੇ। ਮੇਰੇ ਸ਼ਹਿਰ ਚੱਲਦਾ ਮੁਹੱਲਿਆਂ ਦਾ ਨਾਂ, ਤੇਰੇ ਸ਼ਹਿਰ ਮੋਹਾਲੀ ਵਿੱਚ ਫੇਸ ਚੱਲਦੇ। ਚੜ੍ਹੀ ਕੀ ਜਵਾਨੀ ਕੋਈ ਅੱਖ ਨਹੀਂ ਮਿਲਾਉਂਦਾ, ਜਦੋਂ ਛੋਟੇ ਸੀ ਤਾਂ ਸਾਰੇ ਹੀ ਝਾਅ ਝਾਅ ਬੋਲਦੇ। ਉਹ ਬੰਦੇ ਆਪਣਾ ਹੀ ਰੁਤਬਾ ਘਟਾਉਂਦੇ, ਜਿਹੜੇ ਬੰਦਿਆਂ 'ਚ ਖੜੇ ਫਾਹ ਫਾਹ ਬੋਲਦੇ। ਜਿਹਦੇ ਪੱਲੇ ਪੈ ਗਈ ਅੰਗਰੇਜ਼ੀ ਵਾਲੀ ਦਾਤ, ਉਹ ਹਰ ਗੱਲ ਪਿੱਛੇ ਯਾ ਯਾ ਬੋਲਦੇ। ਸੱਤ ਹੈ ਬਚਨ ਇਹ ਸਾਧਾਂ ਵਾਲੀ ਬੋਲੀ, ਕੁਝ ਹਰ ਗੱਲ ਪਿੱਛੇ ਬੰਦੇ ਵਾਲਾ ਆਖਦੇ। ਲੋਕਾਂ ਦੇ ਦਿਲਾਂ ਦੀ ਜਿਹੜਾ ਬੁੱਝ ਲੇ ਰਮਜ ਇੱਥੇ, ਉਸੇ ਨੂੰ ਤਾਂ ਕਾਕਿਆ ਹੋਏ ਕਲਾ ਆਖਦੇ। ਲੋਕਾਂ ਦੇ ਦਿਲਾਂ ਦੀ ਜਿਹੜਾ ਬੁੱਝ ਲੇ ਰਮਜ ਇੱਥੇ, ਉਸੇ ਨੂੰ ਤਾਂ ਕਾਕਿਆ ਹੋਏ ਕਲਾ ਆਖਦੇ।
ਬਹੁਤ ਖੂਬ, ਸਲਾਮ ਹੈ ਤੁਹਾਡੀ ਇਸ ਕਲਮ ਨੂੰ। ਇਹ ਰਿਕਾਰਡ ਕਰਾਇਆ ਤੁਸੀਂ ਗੀਤ?
ਜੀ, ਇਹ ਰਿਕਾਰਡ ਹੋਇਆ ਸੀ, ਪਰ ਉਹ ਰਿਕਾਰਡ ਹੋਇਆ, ਅਸੀਂ ਉਹਨੂੰ ਇਹਨੂੰ ਜ਼ਿਆਦਾ ਅੱਛੇ ਤਰੀਕੇ ਨਾਲ ਪ੍ਰਮੋਟ ਨਹੀਂ ਕਰ ਪਾਏ, ਅਤੇ ਹੁਣ ਇਹਨੂੰ ਫਿਰ ਮਨ ਬਣਾਇਆ ਕਿ ਇਹਨੂੰ ਦੁਬਾਰਾ ਤੋਂ ਜਿਹੜਾ ਮੈਂ ਗਾ ਕੇ ਅਤੇ ਸਰੋਤਿਆਂ ਦੇ ਸਨਮੁਖ ਕਰੂੰਗਾ।
ਫੇਸਬੁੱਕ ਤੇ ਤੁਸੀਂ ਜੁੜੇ ਹੋਏ ਹੋ ਲੋਕਾਂ ਦੇ ਨਾਲ?
ਜੀ, ਫੇਸਬੁੱਕ 'ਤੇ ਮੇਰੀ ਜਿਹੜੀ ਇੱਕ I D ਹੈ ਕਾਕਾ ਕੌਣੀ ਦੇ ਨਾਮ 'ਤੇ, ਇੱਕ ਪੇਜ ਬਣਿਆ ਹੋਇਆ ਕਾਕਾ ਕੌਣੀ ਦੇ ਨਾਮ 'ਤੇ, ਅਤੇ ਬਹੁਤ ਅੱਛਾ ਰਿਸਪੋਂਸ ਹੈ। ਫੇ ਜਿਹੜੀ ਫੇਸਬੁੱਕ ਫੈਮਿਲੀ ਨੇ ਮੈਨੂੰ ਬਹੁਤ ਜ਼ਿਆਦਾ ਉਤਸ਼ਾਹ ਕੀਤਾ ਹੈ, ਕਿਉਂਕਿ ਮੈਂ ਹੁਣ ਤੱਕ ਫੇਸਬੁੱਕ 'ਤੇ ਹੀ ਜਿਹੜਾ ਜੁੜਿਆ, ਮੇਰੇ ਨਾਲ ਮੇਰੇ ਜਿਹੜੇ ਸਰੋਤੇ ਉਹ ਜੁੜੇ ਹੋਏ ਆ, ਸੁਣਦੇ ਆ, ਮੈਨੂੰ ਵਾਚ ਕਰਦੇ ਆ, ਮੈਨੂੰ ਹੱਲਾਸ਼ੇਰੀ ਦਿੰਦੇ ਆ। ਸਭ ਦਾ ਹੀ, ਤੁਹਾਡਾ ਸਭ ਦਾ ਸਭ ਦਾ ਹੀ ਮੈਨੂੰ ਮੈਂ ਬਹੁਤ ਸ਼ੁਕਰੀਆ ਕਰਦਾ ਔਰ ਮੈਂ ਰਿਣੀ ਹਾਂ ਤੁਹਾਡਾ ਸਭ ਦਾ ਕਿ ਜਿਨ੍ਹਾਂ ਦੀ ਐਡੀ ਵਧੀਆ ਸਪੋਰਟ ਹੈ ਮੈਨੂੰ ਤੁਹਾਡੀ ਸਭ ਦੀ, ਕਿ ਮੈਨੂੰ ਇਹ ਮੈਂ ਲਿਖਦਾ ਪਹਿਲਾਂ ਲਿਖ ਕੇ ਰੱਖ ਦਿੰਦਾ ਸੀ, ਹੁਣ ਮੈਨੂੰ ਇਹ ਹੋ ਗਿਆ ਵੀ ਮੈਨੂੰ ਰੱਖਣਾ ਨਹੀਂ ਚਾਹੀਦਾ ਸਾਈਡ 'ਤੇ, ਮੈਨੂੰ ਜਿਹੜਾ ਲੋਕਾਂ ਨੂੰ ਸੁਣਾਉਣਾ ਚਾਹੀਦਾ।
ਬਹੁਤ ਖੂਬ, ਪਰਮਾਤਮਾ ਕਰੇ ਕਿ ਤੁਹਾਡੀ ਇਹ ਕਲਮ ਜਿਹੜੀ ਹੈ ਇਸੇ ਤਰ੍ਹਾਂ ਚੱਲਦੀ ਰਹੇ ਔਰ ਤੁਹਾਨੂੰ ਪਰਮਾਤਮਾ ਬੁਲੰਦੀਆਂ ਤੇ ਲੈ ਕੇ ਜਾਵੇ। ਕਾਕਾ ਕੌਣੀ ਦੀ ਇਹ ਆਵਾਜ਼ ਜਿੰਨੀ ਮਿੱਠੀ ਹੈ, ਇਹਨਾਂ ਦੀ ਲਿਖਣੀ ਉਨੀ ਪਿਆਰੀ ਹੈ। ਔਰ ਤੁਹਾਨੂੰ ਜੇਕਰ ਚੰਗਾ ਲੱਗਿਆ, ਕਿਉਂਕਿ ਅਕਸਰ ਅਸੀਂ ਗਿਲੇ ਕਰਦੇ ਹਾਂ ਕਿ ਸਾਨੂੰ ਚੰਗਾ ਲਿਖਣ ਵਾਲੇ ਨਹੀਂ ਲੱਭਦੇ, ਅੱਜ ਕੱਲ੍ਹ ਚੰਗਾ ਲਿਖਿਆ ਨਹੀਂ ਜਾ ਰਿਹਾ, ਚੰਗਾ ਗਾਇਆ ਨਹੀਂ ਜਾ ਰਿਹਾ। ਜੇ ਚੰਗਾ ਲੱਗਿਆ ਤੁਹਾਨੂੰ ਤਾਂ ਤੁਸੀਂ ਕਾਕਾ ਕੌਣੀ ਨੂੰ ਜ਼ਰੂਰ ਸੁਣਿਆ ਜੇ। ਕੈਮਰਾ ਪਰਸਨ ਰਾਜਵਿੰਦਰ ਟੋਨੀ ਦੇ ਨਾਲ ਸਿਮਰਨਜੋਤ ਸਿੰਘ, ਡੇਲੀ ਪੋਸਟ, ਲੁਧਿਆਣਾ।
ਕੀ ਤੁਸੀਂ ਚਾਹੁੰਦੇ ਹੋ Canada, New Zealand, Australia, U S, U K ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਮਸ਼ਹੂਰ ਕਾਲਜਾਂ ਔਰ ਯੂਨੀਵਰਸਿਟੀਆਂ ਵਿੱਚ ਸਹੀ ਕੋਰਸ ਵਿੱਚ ਟਾਈਮ ਸਿਰ ਆਪਣਾ ਦਾਖਲਾ ਕਰਵਾ ਕੇ ਆਪਣਾ ਦਾਖਲਾ ਸਿਕਿਉਰ ਕਰੋ। ਕੈਨੇਡਾ ਵਿੱਚ ਸਪੈਸੀਫਿਕਲੀ ਮਈ ਔਰ ਸਪਟੈਂਬਰ ਦੋ ਹਜ਼ਾਰ ਉੱਨੀ ਸੈਸ਼ਨ ਦੇ ਦਾਖਲੇ ਖੁੱਲ ਚੁੱਕੇ ਹਨ। ਇਹਨਾਂ ਵਿੱਚ ਦਾਖਲਾ ਕਰਵਾ ਕੇ ਆਪਣਾ ਕੈਨੇਡਾ ਜਾਣ ਦਾ ਸੁਪਨਾ ਤੁਸੀਂ ਪੂਰਾ ਕਰ ਸਕਦੇ ਹੋ।